ਗੁਰਮਤਿ ਦੇ ਅਨੁਸਾਰ ਤੇ ਮੱਥਾ ਗੁਰੂ ਗ੍ਰੰਥ ਸਾਹਿਬ ਨੂੰ ਟੇਕਣਾ ਚਾਹੀਦਾ, ਪਰ ਨਿਸ਼ਾਨ ਸਾਹਿਬ ਸਾਨੂੰ ਝੁੱਲਦਾ ਤੇ ਦੱਸਦਾ ਆ ਕਿ ਮੇਰਾ ਗੁਰੂ ਅੰਦਰ ਬੈਠਾ ਆ। ਨਿਸ਼ਾਨ ਸਾਹਿਬ ਨੂੰ ਦੇਖ ਕੇ ਲੋਕ ਆਉਂਦੇ ਨੇ ਕਿ ਗੁਰਦੁਆਰਾ ਹੈ, ਇਹ ਗੁਰੂ ਦਾ ਇੱਥੇ ਪ੍ਰਕਾਸ਼ ਹੈ। ਨਿਸ਼ਾਨ ਸਾਹਿਬ ਦੱਸਦਾ ਆਓ ਇੱਥੇ ਗੁਰੂ ਦਾ ਪ੍ਰਕਾਸ਼ ਆ, ਤੇ ਗੁਰੂ ਦੇ ਆ ਕੇ ਚਰਨਾਂ 'ਚ ਬੈਠੋਗੇ। ਜਿਹੜਾ ਆਦਮੀ ਬੁਲਾ ਦੱਸਦਾ ਹੋਏ ਸਾਨੂੰ ਗੁਰੂ ਦੀ ਗੱਲ ਰਸਤੇ ਦੀ, ਬਈ ਉੱਥੇ ਸ਼ਰਧਾ ਦੀ ਗੱਲ ਆ। ਜੇ ਕੋਈ ਮੱਥਾ ਟੇਕਦਾ ਹੈ ਤਾਂ ਉਹਨੂੰ ਸ਼ਰਧਾ ਨਾਲ ਟੇਕਦਾ ਵੀ ਤੂੰ ਮੈਨੂੰ ਗੁਰੂ ਦੇ ਲੜ ਲਾ ਰਿਹਾ, ਤੂੰ ਮੈਨੂੰ ਦੱਸ ਰਿਹਾ ਵੀ ਗੁਰੂ ਮਹਾਰਾਜ ਅੰਦਰ ਬੈਠੇ ਨੇ, ਧੰਨ ਆ ਤੂੰ। ਅਗਰ ਇਸ ਸ਼ਰਧਾ ਨਾਲ ਟੇਕਦਾ ਤੇ ਫਿਰ ਤਾਂ ਗੁਰੂ ਗੋਬਿੰਦ ਗੁਰੂ ਗ੍ਰੰਥ ਸਾਹਿਬ ਜੀ ਨੂੰ ਟੇਕ ਰਿਹਾ ਨਾ। ਤੇ ਜੇ ਉਸ ਤਰ੍ਹਾਂ ਹੀ ਦੁਨਿਆਵੀ ਤੌਰ 'ਤੇ ਟੇਕਦਾ, ਜਾਂ ਮੜੀ ਮਿਸਾਲਾਂ ਨੂੰ ਟੇਕੀਦਾ, ਜਾਂ ਸਮਾਧੀਆਂ ਨੂੰ ਟੇਕੇ, ਜਾਂ ਹੋਰ ਨੂੰ ਟੇਕਦਾ, ਜਾਂ ਤੇ ਫਿਰ ਉਹਦਾ ਕੋਈ ਅਰਥ ਨਹੀਂ। ਜਿਹੜਾ ਮੁਲਕ ਦਾ ਝੰਡਾ ਹੁੰਦਾ, ਕਿਸੇ ਮੁਲਕ ਦਾ ਵੀ ਝੰਡਾ, ਸਾਡਾ ਤਿਰੰਗਾ ਝੰਡਾ ਹੈ, ਜਿਸ ਮੁਲਕ ਦਾ ਲਹਿਰਾਉਂਦਾ ਆ ਉਸ ਨੂੰ ਪ੍ਰੈਜ਼ੀਡੈਂਟ ਵੀ ਸਲੂਟ ਮਾਰਦਾ, ਪ੍ਰਾਈਮ ਮਿਨਿਸਟਰ ਵੀ ਸਲੂਟ ਮਾਰਦਾ। ਜੇ ਮਾਰਚ ਫਲੈਗ ਚੱਲਦੇ ਨੇ ਤਾਂ ਸਾਰੇ ਸਲੂਟ ਮਾਰਦੇ ਨੇ। ਹਰ ਇੱਕ ਹਰ ਇੱਕ ਆਪਣਾ ਈਵਨ ਕਹਿੰਦੇ ਮਿਲਟਰੀ ਦੇ ਵਿੱਚ ਡਿਫਰੈਂਟ ਝੰਡੇ ਜਿਹੜੇ ਹੁੰਦੇ ਨੇ ਉਹ ਸਲੂਟ ਮਾਰਦੇ ਉਹਨਾਂ ਨੂੰ। ਕਿਉਂ ਮਾਰਦਾ ਸਲੂਟ? ਸਲੂਟ ਝੰਡਾ ਝੰਡਾ ਦੱਸਦਾ ਕਿ ਇਹਦੇ ਵਿੱਚ ਮੇਰੀ ਹਕੂਮਤ, ਸਾਰੀ ਹਕੂਮਤ ਚੱਲ ਰਹੀ ਆ। ਝੰਡਾ ਜਿਹੜਾ ਉਹਨਾਂ ਨੂੰ ਨਿਸ਼ਾਨ ਦੱਸਦਾ। ਤਾਂ ਗੁਰਮੁਖੋ ਇਸ ਕਰਕੇ ਇਹ ਵਹਿਮ ਦੇ ਵਿੱਚ ਪੈਣਾ ਵੀ ਅਗਰ ਅਗਰ ਹਰ ਇੱਕ ਮੁਲਕ ਦਾ ਝੰਡਾ ਹਰ ਇੱਕ ਮੁਲਕ ਦੇ ਵਿੱਚ ਉੱਥੋਂ ਜਦੋਂ ਉਹਨੂੰ ਮਿਲਟਰੀ ਵਾਲੇ ਵੀ ਹੋਰ ਵੀ ਬੜੇ ਜਦੋਂ ਕੋਈ ਇਹੋ ਜਿਹਾ ਫੰਕਸ਼ਨ ਹੁੰਦਾ ਸਾਰੇ ਸਲੂਟ ਮਾਰਦੇ ਝੰਡੇ ਨੂੰ। ਝੰਡੇ 'ਚ ਕੋਈ ਆਦਮੀ ਥੋੜ੍ਹਾ ਬੈਠਾ, ਫਿਰ ਝੰਡਾ ਤਾਂ ਰਿਸਪੈਕਟ ਆ ਵੀ ਇਹ ਸਾਡਾ ਮੁਲਕ ਦਾ ਝੰਡਾ ਹੈ, ਇਹ ਵੀ ਇਹ ਹਕੂਮਤ ਕਰ ਸਾਨੂੰ ਕਰਵਾ ਰਿਹਾ ਝੰਡਾ, ਇਹ ਤਾਂ ਉਹਨੂੰ ਰਿਸਪੈਕਟ ਕਰਦੇ ਨੇ। ਇਸੇ ਤਰ੍ਹਾਂ ਜੇ ਅਗਰ ਨਿਸ਼ਾਨ ਸਾਹਿਬ ਦੱਸਦਾ ਸਾਨੂੰ ਮਹਾਰਾਜ ਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਬੈਠੇ ਨੇ, ਗੁਰੂ ਸਾਹਿਬ ਗੱਦੀ 'ਤੇ ਬਿਰਾਜਮਾਨ ਨੇ, ਅਤੇ ਜੇ ਉਹਨਾਂ ਨੂੰ ਕਿਸੇ ਨੇ ਨਮਸਕਾਰ ਕਰਤੀ ਤਾਂ ਮੱਥਾ ਟੇਕਦਾ, ਉਹਦੇ 'ਚ ਕੀ ਗੁਨਾਹ ਹੋ ਗਿਆ ਬਈ? ਜੇ ਨਿਸ਼ਾਨ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜ ਕੇ ਇਹ ਕਰੇ ਕਿ ਇਹ ਨਿਸ਼ਾਨ ਸਾਹਿਬ ਸਾਨੂੰ ਦੱਸ ਰਿਹਾ ਸਾਰੇ ਝੁੱਲ ਕੇ ਵੀ ਆਓ ਆਓ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੱਸੋ, ਤੇ ਇਹ ਤੈਂ ਸਾਹਿਬ ਕੀ ਬਾਤ ਜੋ ਕਿਆ ਕਰਾਂ ਕਿਆ ਦੀਜੇ, ਸੀਸ ਬੜੇ ਕਰ ਬੈਸਨ ਦੀਜੇ ਬਿਨ ਸਸੀਬ ਕੀਜੇ। ਇਹ ਉਹੀ ਗੱਲ ਹੈ, ਉਹ ਦੱਸ ਰਿਹਾ ਵਿਚਾਰਾ ਸਾਨੂੰ, ਜਿਹੜੇ ਦੱਸ ਰਿਹਾ ਤੇ ਧੰਨ ਵੀ ਤੂੰ ਵੀ ਤੂੰ ਵੀ ਸਾਨੂੰ ਗੁਰੂ ਦੇ ਲੜ ਲਾ ਰਿਹਾ, ਸਾਨੂੰ ਗੁਰੂ ਦਰਸ਼ਨ ਕਰਵਾ ਰਿਹਾ। ਇਸ ਤਰ੍ਹਾਂ ਪੀੜਾ ਸਾਹਿਬ ਆ, ਪੀੜਾ ਸਾਹਿਬ ਤੇ ਲੱਕੜ ਨੂੰ ਤਾਂ ਮੱਥਾ ਟੇਕਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉੱਥੇ ਲੱਕੜ ਨਹੀਂ ਹੈ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ।
ਤੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ, ਤੇ ਉਹ ਜਿਹੜਾ ਵਿਚਾਰਾ ਮੱਥਾ ਟੇਕਦਾ ਉਹ ਕਹਿੰਦਾ ਧੰਨ ਆ ਤੂੰ ਪੜੀ ਪੀੜਾ ਸਾਹਿਬ, ਪਾਲਕੀ ਸਾਹਿਬ ਧੰਨ ਹੋ ਤੁਸੀਂ, ਮੇਰੇ ਗੁਰੂ ਨੂੰ ਆਪਣੇ ਆਪਣੇ ਚਰਨਾਂ 'ਚ ਆਪਣਾ ਉਹਨਾਂ ਦੇ ਚਰਨਾਂ 'ਚ ਬੈਠੇ ਹੋ, ਗੁਰੂ ਸਾਹਿਬ ਦੇ ਚਰਨਾਂ 'ਚ ਤੁਸੀਂ ਬੈਠੇ ਹੋ, ਤੁਸੀਂ ਉਹਨਾਂ ਨੂੰ ਸੇਵਾ ਕਰ ਰਹੇ ਹੋ। ਉਸ ਵੇਲੇ ਉਹਦੀ ਸ਼ਰਧਾ ਹੋਰ ਹੁੰਦੀ ਆ। ਹੁਣ ਇਹ ਸ਼ਰਧਾ ਦੀ ਖੇਡ ਆ। ਵੈਸੇ ਤਾਂ ਇਹਦੇ ਵੈਸੇ ਤਾਂ ਮੱਥਾ ਟੇਕਣਾ ਤਾਂ ਠੀਕ ਨਹੀਂ, ਮਟੀਰੀਅਲ ਜੋ ਜਾਂ ਦੁਨਿਆਵੀ ਤੌਰ 'ਤੇ ਇਹ ਲੱਕੜ ਨੂੰ ਕਿਉਂ ਮੱਥਾ ਟੇਕੀਏ ਜਾਂ ਉਹਨੂੰ ਉਹਨੂੰ ਕਿਉਂ ਮੱਥਾ ਨਿਸ਼ਾਨ ਸਾਨੂੰ, ਪਰ ਸ਼ਰਧਾ ਕੀ ਹੈ? ਅਸੀਂ ਦੂਸਰੇ ਦੀ ਸ਼ਰਧਾ ਦੇਖਣੀ ਆ। ਉਹ ਕਹਿ ਰਿਹਾ, ਸ਼ਰਧਾ ਵਾਲਾ ਕਹਿ ਰਿਹਾ ਕਿ ਮੇਰਾ ਗੁਰੂ ਪਾਲਕੀ ਮੇਰੇ ਗੁਰੂ ਗੁਰੂ ਨੂੰ ਆਪਣੇ ਜਗ੍ਹਾ ਆਪਣੀ ਸੇਵਾ ਕਰਦੀ ਹੈ, ਉਹਨੂੰ ਬਿਠਾ ਕੇ ਸੰਤਾਂ ਦੇ ਸੰਗਤਾਂ ਦੇ ਦਰਸ਼ਨ ਕਰਵਾਉਂਦੀ ਹੈ। ਜੇ ਇਹ ਭਾਵਨਾ ਹੈ ਤੇ ਜੇ ਮੱਥਾ ਟੇਕ ਦਿੱਤਾ ਤੇ ਭਾਈ ਉਹਦੀ ਆਪਣੀ ਖੁਸ਼ੀ ਹੈ। ਤੇ ਜੇ ਦੁਨਿਆਵੀ ਤੌਰ 'ਤੇ ਟੇਕਣਾ ਵੀ ਦੁਨੀਆ ਜੋ ਉਹਨੂੰ ਮੱਥਾ ਟੇਕਣਾ ਉਹਨੂੰ ਮੱਥਾ ਟੇਕਿਆ, ਉਹ ਫਿਰ ਇੱਕੋ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਚਾਹੀਦਾ। ਤੇ ਇਹ ਹੈ, ਇਹ ਤੇ ਸ਼ਰਧਾ ਪ੍ਰੇਮ ਹੈ, ਇਹਨੂੰ ਇਹਨੂੰ ਕਿਸੇ ਨੂੰ ਠੋਕਰ ਨਹੀਂ ਮਾਰਨੀ ਚਾਹੀਦੀ। ਆਪਣਾ ਦੇਖਣਾ ਉਹਨੂੰ ਸਮਝਾ ਦਿਓ ਵੀ ਤੂੰ ਦੇਖ ਲੈ ਜੇ ਕਿਸ ਸ਼ਰਧਾ ਨਾਲ ਮੱਥਾ ਟੇਕ ਰਿਹਾ, ਕੀ ਨਿਸ਼ਾਨ ਸਾਹਿਬ ਤੇਰਾ ਗੁਰੂ ਆ, ਪਾਲਕੀ ਸਾਹਿਬ ਤੇਰੇ ਗੁਰੂ ਆ। ਜੇ ਤੇ ਉਹ ਕਹਿੰਦਾ ਵੀ ਇਹ ਆ, ਫਿਰ ਤਾਂ ਉਹਨੂੰ ਸਮਝਾਉਣਾ ਚਾਹੀਦਾ ਨਾ ਮੱਥਾ ਟੇਕ। ਜੇ ਉਹ ਕਹਿੰਦਾ ਮੇਰਾ ਗੁਰੂ ਗੁਰੂ ਦੀ ਪਾਲਕੀ ਹੈ, ਮੇਰੇ ਗੁਰੂ ਸਾਹਿਬ ਦਾ ਨਿਸ਼ਾਨ ਆ, ਤਾਂ ਪ੍ਰੇਮ ਨਾਲ ਮੱਥਾ ਟੇਕਦਾ, ਤੇ ਅਸੀਂ ਉਹਨੂੰ ਕੀ ਕਹਿ ਰਹੇ ਉੱਥੇ ਟੋਕਣ ਟੋਕਣ ਵਾਸਤੇ ਫਿਰ ਸਾਨੂੰ ਵੀ ਭਾਰ ਸਿਰ 'ਤੇ ਲੱਗਦਾ। ਜੇ ਉਹਦਾ ਪ੍ਰੇਮ ਸ਼ਰਧਾ ਪ੍ਰੇਮ ਨੂੰ ਅਸੀਂ ਠੋਕਰ ਮਾਰ ਰਹੇ ਹਾਂ ਉਹਨੂੰ ਉਹਦੇ 'ਚ ਜਿਸ ਤਰ੍ਹਾਂ ਨਿਰਮਲ ਪਾਣੀ ਹੋਏ ਉਹਦੀ ਵੱਟਾ ਮਾਰਦਾ ਜਦ ਲਹਿਰਾਂ ਚੱਲ ਪੈਂਦੀਆਂ ਨਾ। ਗੁਰੂ ਗੁਰਮੁਖੋ ਇਹ ਬੜੀ ਵੱਡੀ ਸੋਚਣੇ ਵਾਲੀ ਚੀਜ਼ ਹੈ। ਇੱਕ ਬੀਬੀ ਦੀ ਚਿੱਠੀ, ਉਹਦੇ ਪਤੀ ਦੀ ਚਿੱਠੀ ਆਉਂਦੀ ਹੈ ਬੀਬੀ ਨੂੰ, ਅਤੇ ਬੀਬੀ ਪਹਿਲੇ ਪ ਚਿੱਠੀ ਨਹੀਂ ਪੜ੍ਹਦੀ, ਉਹ ਪਹਿਲੇ ਉਸ ਉਸ ਕਾਗਜ਼ ਨੂੰ ਜਿਹੜਾ ਕਾਗਜ਼ ਹੁੰਦਾ ਜਦੋਂ ਲਿਖਿਆ ਹੁੰਦਾ ਉਹਨੂੰ ਮੱਥੇ 'ਤੇ ਟੇ ਮੱਥੇ ਟੇਕਦੀ ਆ, ਮੱਥੇ 'ਤੇ ਲਾਉਂਦੀ ਆ, ਤਾਂ ਨਾ ਮੇਰੇ ਪਤੀ ਦੀ ਚਿੱਠੀ ਆਈ। ਗੁਰੂ ਇਹ ਤਾਂ ਸ਼ਰਧਾ ਪ੍ਰੇਮ ਹੈ। ਵੈਸੇ ਅਸਲੀ ਮੱਥਾ ਤਾਂ ਜਿਹੜਾ ਅੰਦਰੋਂ ਟੇਕ ਰਿਹਾ, ਭਾਵੇਂ ਨਿਸ਼ਾਨ ਸਾਹਿਬ ਨੂੰ ਟੇਕ ਰਿਹਾ, ਬੱਚੀ ਪਾਲਕੀ ਸਾਹਿਬ ਨੂੰ ਟੇਕ ਰਿਹਾ, ਅਗਰ ਉਹ ਸ਼ਰਧਾ ਉਹਨੂੰ ਗੁਰੂ ਨਾਨਕ ਦੇਵ ਗੁਰੂ ਗ੍ਰੰਥ ਸਾਹਿਬ ਦੇ ਹੈ ਸ਼ਰਧਾ, ਉਹਨੂੰ ਮੱਥਾ ਟੇਕ ਰਿਹਾ ਅਸਲੀ, ਫਿਰ ਇਹ ਇਹ ਤਾਂ ਸ਼ਰਧਾ ਪ੍ਰੇਮ ਦੀ ਗੱਲ ਹੈ। ਬਸ ਬਾਕੀ ਜਿਹੜੇ ਦੂਸਰੇ ਤਰੀਕਾ ਜੇ ਹੈ ਕਿ ਆਪ ਅੰਦਰ ਜਾਓ, ਗੁਰੂ ਸਾਹਿਬ ਦੇ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕੋ। ਸਾਰਾ ਤਾਂ ਕੰਮ ਹੈ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਚਾਹੀਦਾ। ਉਦੋਂ ਅਗਰ ਟੇਕਦੇ ਨੇ ਜੇ ਉਹਨਾਂ ਨੂੰ ਅਸੀਂ ਟੋਕਦੇ ਹਾਂ ਕਰਨੇ ਹਾਂ, ਤੇ ਉਹਨਾਂ ਦੇ ਪ੍ਰੇਮ 'ਚ ਵਿਘਨ ਪਾ ਰਹੇ ਹੋ ਤੁਸੀਂ। ਤੁਸੀਂ ਆਪਣਾ ਉਸ ਚੰਗੇ ਬਣ ਰਹੇ ਹੋ, ਚਲਾਕ ਬਣ ਰਹੇ ਹੋ, ਸਭ ਆਪਣਾ ਅਕਲਮੰਦ ਬਣ ਰਹੇ ਹੋ ਕਿ ਮੈਂ ਗੁਰੂ ਦੀ ਜ਼ਿਆਦਾ ਜਾਣਨਾ ਕਿਹਨੂੰ ਕਹਿੰਦੇ ਨੇ। ਤੁਸੀਂ ਤਾਂ ਅਜੇ ਗੁਰੂ ਦਾ ਪ੍ਰੇਮ ਸਮਝੇ ਨਹੀਂ। Intellect intellect is united with spirituality. ਜਿਹੜੀ ਅਕਲ ਆ, ਦੁਨਿਆਵੀ ਅਕਲ ਆ, ਉਹ ਉਹ ਜਿਹੜੀ ਰੂਹਾਨੀਅਤ ਨਾਲੋਂ ਦੋਨਾਂ ਦਾ ਦੋਨਾਂ ਮੇਲ ਨਹੀਂ ਹੈ।